ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa Dairy Farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਨੂੰ ਪਹਿਲਾ ਸੂਆ ਚਾਰ ਦੰਦ ਝੋਟੀ ਵੀਰ ਜੀ ਤੁਹਾਨੂੰ ਵਿਖਾਉਣੀ ਆ ਮਾਲਕ ਦੀ ਕਿਰਪਾ ਦੇ ਨਾਲ, ਬਾਬੇ ਸ਼ੇਖ ਪੱਤੇ ਵਾਲੇ ਦੀ ਕਿਰਪਾ ਦੇ ਨਾਲ। ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ, ਤਾਜੀ ਸੂਈ ਆ, ਮਗਰ ਵੀ ਇਹਦੇ ਕੱਟੀ ਆ ਮਾਲਕ ਦੀ ਕਿਰਪਾ ਦੇ ਨਾਲ। ਅੱਜ 5-6 ਦਿਨਾਂ ਦਾ ਸੂਆ ਵਾ, ਮਗਰ ਵੀ ਕੱਟੀ ਆ ਇਹਦੇ, ਟੌਪ ਦੀ ਝੋਟੀ ਆ। ਮਹਾਰਾਜ ਦੀ ਕਿਰਪਾ ਦੇ ਨਾਲ ਉਮੀਦ ਤੋਂ ਵੱਧ ਦੁੱਧ ਦੇ ਉੱਤੇ ਚੱਲ ਰਹੀ ਆ। ਹੁਣ ਵੀ ਮਾਲਕ ਦੀ ਕਿਰਪਾ ਦੇ ਨਾਲ ਐਂ ਜਾਪਦਾ ਕਿ ਜਿੱਦਾਂ ਮਹਾਰਾਜ ਦੀ ਕਿਰਪਾ ਦੇ ਨਾਲ 20 ਪਲੱਸ ਵਾਲੀ ਵੀਰ ਜੀ ਇਹ ਝੋਟੀ ਜੇ, 20 ਤੋਂ ਬਾਹਰ ਦੁੱਧ ਪਾਊ, ਕਿੱਲੋ ਪਾ ਦੇ, 2 ਪਾ ਦੇ, ਚੰਗੀ ਸੇਵਾ ਹੋਏ 3 ਕਿੱਲੋ ਵੱਧ ਪਾ ਲਿਓ, 2 ਪਾ ਲਿਓ, ਪਰ 20 ਤੋਂ ਬਾਹਰ ਵਾਲੀ ਦੁੱਧ ਵਾਲੀ ਝੋਟੀ ਜੇ। ਆਓ ਵੀਰ ਜੀ ਤੁਹਾਨੂੰ ਪਹਿਲੋਂ ਇਦਾਂ ਵਿਖਾਉਂਦੇ ਆ, ਫਿਰ ਬੱਚਾ ਲਾ ਕੇ ਵਿਖਾਉਂਦੇ ਆ। ਆ ਕੈਮਰਾਮੈਨ ਸਾਹਿਬ ਲਿਆਓ ਵਿਖਾਲ ਦਈਏ ਜੀ। ਛੱਡ ਦੋ। ਦੇਖੋ ਭਾਜੀ ਝੋਟੀ ਮਾਲਕ ਦੀ ਕਿਰਪਾ ਨਾਲ ਰਿੰਗ ਸਿੰਗ, ਥਣ ਲੇਵਾ ਚੈੱਕ ਕਰੋ ਜੀ। ਦੇਖੋ ਭਾਜੀ ਅਡਰ ਕੁਆਲਿਟੀ, ਪਿੱਠ ਪੁੜਾ ਇਹੋ ਜਿਹਾ ਵਿਰਲੀਆਂ ਨੂੰ ਲੱਗਦਾ ਜੇ ਮੱਝਾਂ ਨੂੰ। ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀਆਂ ਨੂੰ ਇਹੋ ਜਿਹਾ ਮਾਲਕ ਦੀ ਕਿਰਪਾ ਹੋਵੇ ਤੇ ਭਾਜੀ ਥਣ ਲੇਵਾ ਇਹੋ ਜਿਹਾ ਲੱਗਦਾ ਜੇ ਝੋਟੀਆਂ ਨੂੰ। ਦੇਖੋ ਭਾਜੀ ਅਡਰ ਕੁਆਲਿਟੀ, ਵੇਖੋ ਥਣ ਸਿੰਗ ਸ਼ਿੰਗਾਰ। ਹੁਣ ਭਾਜੀ ਤੁਹਾਨੂੰ ਮਾਲਕ ਦੀ ਕਿਰਪਾ ਸਦਕਾ ਬੱਚਾ ਲਾ ਕੇ ਵਿਖਾਲਦੇ ਆ ਝੋਟੀ। ਚੱਲ ਪੁੱਤਰ। ਲੈ ਪੁੱਤ ਲੈ। ਬਹੁਤ ਹੀ ਜ਼ਿਆਦਾ ਠੰਡੀ ਤੇ ਮਿੱਠੀ ਝੋਟੀ ਆ ਜੀ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਕੱਟੀ। ਬਾਬੇ ਸ਼ੇਖ ਪੱਤੇ ਵਾਲੇ ਦੀ ਕਿਰਪਾ ਚਾਹੀਦੀ ਆ। ਇਹੋ ਜਿਹੀਆਂ ਝੋਟੀਆਂ ਕਦੀ ਕਦਾਈ ਮਹਾਰਾਜ ਦੀ ਕਿਰਪਾ ਨਾਲ ਆਉਂਦੀਆਂ ਭਾਜੀ, ਮਨ ਖੁਸ਼ ਹੋ ਜਾਂਦਾ ਫਿਰ ਜਦੋਂ ਇਹੋ ਜਿਹੀ ਵੀਰਾਂ ਨੂੰ ਵਿਖਾਲਦੇ ਆ ਤੇ ਸਾਡੇ ਵੀਰ ਬਾਹਰੋਂ ਫੋਨ ਲਾਉਂਦੇ ਆ, ਸਾਡਾ ਫਿਰ ਸੀਨਾ ਚੌੜਾ ਹੁੰਦਾ ਇਹੋ ਜਿਹੀ ਝੋਟੀਆਂ ਵੇਖ ਵੇਖ ਕੇ। ਵੀਰ ਸਾਨੂੰ ਬੜਾ ਮਾਣ ਸਾਡੇ ਤੇ ਮਹਿਸੂਸ ਕਰਦੇ ਆ ਵੀ ਕਿੱਥੋਂ ਕੱਢ ਕੱਢ ਇਹੋ ਜਿਹੀਆਂ ਲਿਆਉਂਦੇ ਜੇ। ਅੱਜ ਵੀ ਬਹੁਤ ਜ਼ੋਰ ਵੀਰਾਂ ਨੇ ਲਾਇਆ ਵੀ ਝੋਟੀ ਦੇ ਦਿਓ। ਮੈਂ ਕਿਹਾ ਵੀਡੀਓ ਪਾ ਕੇ ਦੇਣੀ ਉਹਨਾਂ ਦੀ ਕਿ ਝੋਟੀ ਨਹੀਂ ਇਹ ਵੇਚਣੀ ਵੀਰੇ। ਪਰ ਜਦੋਂ ਥਣ ਲੇਵਾ ਕੱਟੀ ਕੱਢਦੀ ਆ, ਜੀ ਕਰਦਾ ਫੋਟੋਆਂ ਖਿੱਚੀ ਜਾਈਏ। ਮਾਲਕ ਦੀ ਕਿਰਪਾ ਸਦਕਾ ਇਹੋ ਜਿਹੀ ਥਣ ਲੇਵਾ ਕੱਢਦੀ ਅਮਰੀਕਨ ਗਾਂ ਵਾਂਗੂ ਭਾਜੀ। ਭਲਾ ਥੋੜੀਆਂ ਥੋੜੀਆਂ ਥਣਾਂ 'ਚ ਅਜੇ ਹੈਗੀਆਂ। ਥਣ ਧੋ ਦਈਏ ਰੁਕ।
ਮਹਾਰਾਜ ਦੀ ਕਿਰਪਾ ਦੇ ਨਾਲ ਵੇਖੋ ਝੋਟੀ ਹੁਣ ਬਣੀ ਭਾਜੀ, ਆਓ ਵਿਖਾਈਏ ਤੁਹਾਨੂੰ ਮਾਲਕ ਦੀ ਕਿਰਪਾ। ਚੱਲ ਗਾਂਹ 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 ਤੁਰ, ਇੱਕ ਦੇ ਗਾਂਹ, ਇੱਕ ਦੇ ਗਾਂਹ ਸਾਹਿਬ, ਗਾਂਹ ਇੱਕ ਦੇ ਓਏ। ਦੇਖੋ ਭਾਜੀ ਝੋਟੀ ਮਾਲਕ ਦੀ ਕਿਰਪਾ ਸਦਕਾ ਥਣ ਲੇਵਾ ਦੇਖੋ ਭਾਜੀ, ਵਿਰਲੀਆਂ ਨੂੰ ਇਹੋ ਜਿਹਾ ਲੱਗਦਾ ਜੇ ਵੀਰ ਜੀ, ਥਣ ਲੇਵਾ ਜਗਾੜ ਝੋਟੀਆਂ ਨੂੰ। ਮਹਾਰਾਜ ਦੀ ਕਿਰਪਾ ਦੇ ਨਾਲ ਆਂਚਲ ਵੇਖ ਲਓ ਕੱਲਾ ਕੱਲਾ ਕਿੱਥੇ ਕਿੱਥੇ ਕਰਕੇ ਥਣ ਲੱਗਾ ਜੇ। ਚਾਵਾਂ ਨੁੱਕਰਾਂ ਤੇ ਸਿੰਗ ਸ਼ਿੰਗਾਰ ਵੇਖ ਲਓ, ਚੈੱਕ ਕਰ ਲਓ। ਜੀ ਕਰਦਾ ਫੋਟੋਆਂ ਖਿੱਚੀ ਜਾਈਏ। ਪਿੱਛੋਂ ਵੇਖ ਲਓ, ਬੂਟੀ ਬਿਊਟੀ ਵੇਖ ਲਓ। ਆਮ ਧਾਰਾਂ ਮਾਰ ਕੇ ਵਿਖਾਲਦਾ, ਇੱਥੇ ਫੜ ਕੇ ਰੱਖ, ਮੈਂ ਧਾਰਾਂ ਮਾਰ ਕੇ ਵੀਰਾਂ ਨੂੰ ਵਿਖਾਲਾਂ ਸਾਰੇ ਵੀਰਾਂ ਨੂੰ। ਭਾਜੀ ਮਾਰ ਥੋੜਾ ਜ਼ੂਮ ਕਰਕੇ ਵਿਖਾਲ ਦਿਓ, ਧਾਰਾਂ ਨੇੜੇ ਆ ਜਾਣਗੀ। ਦੇਖੋ ਜੀ, ਦੇਖੋ ਮੋਟਰ ਸਮਰਸੀਬਲ ਲੱਗੀ ਜਿੱਦਾਂ, ਪਿਛਲੀਆਂ ਵੀ ਮਾਰ ਕੇ ਵਿਖਾਲਦੇ ਆ ਜੀ। ਦੇਖੋ ਜੀ, ਵੇਖੋ ਨੀਂਦ ਆਉਂਦੀ ਆ ਜੀ। ਮਹਾਰਾਜ ਦੀ ਕਿਰਪਾ ਸਦਕਾ ਬਹੁਤ ਜ਼ਿਆਦਾ ਦੁੱਧ ਤੇ ਹੁਣ ਭਾਜੀ ਕੱਟੀ ਕੋ 18 ਕਿੱਲੋ ਬੋਲੀ ਹੋਊਗੀ ਚੋਣ ਵਾਲੀ। ਪੁੱਤ ਫੋਨ ਲੈ ਆ, ਮੇਰਾ ਫੋਨ ਵੱਜਦਾ, ਕਿਸੇ ਸੱਜਣ ਦਾ ਫੋਨ ਨਾ ਆਉਂਦਾ ਹੋਏ, ਉਧਰੋਂ ਲੈ ਆ, ਕੋਈ ਆਉਣ ਨਾ ਡਿਆ ਹੋਏ, ਪਤਾ ਲੱਗ ਜੂਗਾ। ਲਿਆ ਫੜਾ ਮੈਨੂੰ ਫੋਨ ਫੜਾ। ਹੁਣ ਕੱਟੀ ਕੋ 18 ਕਿੱਲੋ ਬੋਲੀ ਚੋਣ ਵਾਲੀ ਆ ਭਾਜੀ ਮਹਾਰਾਜ ਦੀ ਕਿਰਪਾ ਦੇ ਨਾਲ। ਪਰ ਝੋਟੀ ਵੇਖੋ ਟੈਰਾਲੀਨ ਕੱਪੜੇ ਵਰਗੀ ਆ, ਮਹਾਰਾਜ ਦੀ ਕਿਰਪਾ। ਬਾਹਰੋਂ ਆਉਣ ਡਿਆ। ਹੈਲੋ ਭਾਜੀ, ਭਾਜੀ 2 ਮਿੰਟ ਠਹਿਰ ਕੇ ਮੇਰਾ ਵੀਰ ਲਾ ਦਿਓ, ਮੈਂ ਹੀ ਚੋਣ ਡਿਆ ਜੇ, 2 ਮਿੰਟ ਠਹਿਰ ਕੇ ਜੀ। ਤੇ ਵੇਖੋ ਭਾਜੀ ਮਾਲਕ ਦੀ ਕਿਰਪਾ ਸਦਕਾ, ਇੱਧਰ ਨੇੜੇ ਲਾ ਕੈਮਰਾ ਵਿਖਾਲ ਦੋ, ਇੱਧਰ ਆ ਜਾ, ਵੇਖ ਇੱਧਰ ਬਿਊਟੀ ਬੈਟੀ, ਥਣ ਲੇਵਾ ਭਾਜੀ ਚੈੱਕ ਕਰਾਓ। ਇਹੋ ਜਿਹੀਆਂ ਚੀਜ਼ਾਂ ਭਾਜੀ ਪੈਸਿਆਂ ਨਾਲ ਨਹੀਂ ਜੇ ਮਿਲਦੀਆਂ।
Randhawa Dairy Farm ਤੇ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਜੇ ਵੀਰ ਜੀ। ਬਾਕੀ ਵੀਰ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਵੀਰ ਜੀ, ਜੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਫੇਰ ਹੀ ਤੁਹਾਨੂੰ ਵੀਡੀਓ ਆਉਣ ਵਾਲੀ ਨੋਟੀਫਿਕੇਸ਼ਨ ਪਹੁੰਚੂਗੀ। ਬਾਕੀ ਮਾਲਕ ਦੀ ਕਿਰਪਾ ਨਾਲ ਝੋਟੀਆਂ ਆਪਣੇ ਕੋਲ ਮਾਲਕ ਦੀ ਕਿਰਪਾ ਨਾਲ ਜ਼ਿਆਦਾ ਚੰਗੀਆਂ ਨੂੰ ਵਿਖਾਲ ਦੋ ਤਾਂ ਚੰਗੀ ਤੋਂ ਚੰਗੀ ਕੱਟੀ ਕੋਲ ਖੜੀ ਆ ਜੀ। ਜਿਹੋ ਜਿਹੀ ਝੋਟੀ ਚਾਹੀਦੀ ਤੁਹਾਨੂੰ, ਉਹੋ ਜਿਹੀ ਝੋਟੀ ਮਿਲ ਸਕਦੀ ਹੈ ਰੰਧਾਵਾ ਡੇਅਰੀ ਫਾਰਮ ਤੇ। ਇਹੋ ਜਿਹੀ ਫਿਰ ਸ਼ੋਅ ਕੁਆਲਿਟੀ ਵਾਲੀ ਝੋਟੀ ਬਾਹਰ ਕੱਢ ਕੇ ਅਸੀਂ ਇੱਕ ਦੋ ਵਿਖਾਲ ਦਿੰਨੇ ਆ। ਆ ਜਾ ਪੁੱਤ, ਐ ਨੂੰ ਵਿਖਾਲ, ਸਿੰਗ ਸ਼ਿੰਗਾਰ ਬੂਟੀ ਬਾਟੀ ਵਿਖਾ ਲੋ। ਆਹ ਚੀਜ਼ਾਂ ਹੁੰਦੀਆਂ ਭਾਜੀ, ਦੇਖੋ ਮੁੰਦਰੀ ਵਰਗੀ ਕੱਟੀ ਮਾਲਕ ਦਵੇ। ਤੇ ਫਿਰ ਰੇਟ ਇਹਨਾਂ ਦੇ ਬਿਲਕੁਲ ਹੀ ਭਾਜੀ ਜਾਇਜ਼ ਹੋਣਗੇ, ਬਿਲਕੁਲ ਛੋਟੇ ਛੋਟੇ ਮੁੱਲ ਹੋਣਗੇ ਜਾਇਜ਼। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।